ਤੇ ਮੈਂ ਸਾਰੀ ਸੰਗਤ ਦੇ ਵਿੱਚ ਇੱਕ ਬੇਨਤੀ ਕਰਦਾ ਵਾਂ, harjindersinghdhami ਹੁਣੀ ਪ੍ਰਧਾਨ ਨੇ ਔਰ ਇਹ ਗੱਲ ਕਹੀ ਜਾਂਦੀ ਆ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਸੁਤੰਤਰ ਆ, ਆਪਣੇ ਫੈਸਲੇ ਆਪ ਲੈਂਦੀ ਆ, ਨਾ ਕਿ ਇਹਨਾਂ ਦੇ ਫੈਸਲੇ ਜਿਹੜੇ ਬਾਦਲ ਦਲ ਕਰਕੇ ਭੇਜਦਾ ਵਾ। ਸੋ ਜੇ ਇਹ ਸੱਚ ਆ ਤੇ ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਿ bhaiDebu ਸਾਹਿਬ ਦੀ ਜਿਹੜੀ ਤਸਵੀਰ ਆ ਉਹ sikh ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਆ। ਉਹਨਾਂ ਨੇ ਸ਼ਹਾਦਤ ਕੌਮ ਵਾਸਤੇ ਦਿੱਤੀ, ਆਪਣੇ ਪਰਿਵਾਰ ਵਾਸਤੇ ਨਹੀਂ ਦਿੱਤੀ। ਤੇ ਜੇਕਰ ਅਕਾਲੀਆਂ ਦੇ ਲੀਡਰ ਜਿਹੜੇ ਤੋਤਾ ਸਿੰਘ ਵਰਗੇ, ਜਿਨ੍ਹਾਂ ਨੇ ਕੌਮ ਦੀ ਝੋਲੀ ਕੱਖ ਨਹੀਂ ਪਾਇਆ, ਜੇ ਉਹਨਾਂ ਦੀ ਤਸਵੀਰ ਉੱਥੇ ਲੱਗ ਸਕਦੀ ਤੇ bhaiDebu ਹੋਣਾਂ ਦੀ ਕਿਉਂ ਨਹੀਂ? ਤੇ ਮੈਂ ਸਿਰਫ ਇੰਨੀ ਕੁ ਬੇਨਤੀ ਕਰਦਾ ਵਾਂ, ਇੰਨੀ ਕੁ ਬੇਨਤੀ ਮੈਂ ਕਰਦਾ ਵਾਂ, ਜੇਕਰ ਇਸ ਚੀਜ਼ ਦੇ ਨਾਲ ਸਹਿਮਤ ਹੋ ਤਾਂ ਮੈਂ ਜੈਕਾਰਾ ਲਾਵਾਂਗਾ ਤੇ ਪੂਰੇ ਜ਼ੋਰ ਦੇ ਨਾਲ ਸਮਰਥਨ ਕਰਿਓ ਜੈਕਾਰੇ ਦਾ। ਬੋਲੇ ਸੋ ਨਿਹਾਲ। ਤੇ ਮੇਰੇ ਤੋਂ ਬਾਅਦ ਸ਼ਾਇਦ ਧਾਮੀ ਸਾਹਿਬ ਵੀ ਬੋਲਣ, ਤੇ ਮੈਂ ਬੇਨਤੀ ਕਰਦਾ ਵਾਂ ਵੀ ਸਾਨੂੰ ਤਰੀਕ ਵੀ ਦੱਸਣ ਤੇ ਅਸੀਂ ਪੂਰੀ ਜਿਹੜੀ ਸੰਗਤ ਲੈ ਕੇ ਆਈਏ ਤੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਦੇਬੂ ਸਾਹਿਬ ਦੀ ਜਿਹੜੀ ਤਸਵੀਰ ਆ ਉੱਥੇ ਲਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ 1997 ਦੇ ਵਿੱਚ ਹੀ ਐਲਾਨ ਕਰਦੇ ਕਿ ਭਾਈ ਦਿਲਾਵਰ ਸਿੰਘ ਦੀ ਜਿਹੜੀ ਤਸਵੀਰ ਆ ਉਹ ਕੇਂਦਰੀ sikh ਅਜਾਇਬ ਘਰ ਦੇ ਵਿੱਚ ਲਗਾਈ ਜਾਏਗੀ। ਪਰ 97 'ਚ ਸਰਕਾਰ ਬਣੀ, 7 ਵਿੱਚ ਬਣੀ, 12 ਵਿੱਚ ਬਣੀ, ਪਰ ਇਹਨਾਂ ਨੇ ਭਾਈ ਦਿਲਾਵਰ ਸਿੰਘ ਦੀ ਤਸਵੀਰ ਨਹੀਂ ਲਗਾਈ। ਪਤਾ ਨਹੀਂ ਕਿੰਨੀਆਂ ਪੰਥਕ ਜਥੇਬੰਦੀਆਂ ਨੂੰ, sikh ਕੌਮ ਨੂੰ ਸ਼੍ਰੋਮਣੀ ਕਮੇਟੀ ਦੇ ਅੱਗੇ ਦਿਲਕੜੀਆਂ ਕਹਿ ਸਕਦੇ ਕਿੰਨੇ ਮੰਗ ਪੱਤਰ ਸੌਂਪਣੇ ਪਏ ਆ। ਉਸ ਤੋਂ ਬਾਅਦ 2022 ਦੇ ਵਿੱਚ ਜਿਹੜੀ ਤਸਵੀਰ ਆ ਉਹ ਲੱਗੀ ਇੰਨਾ ਸੰਘਰਸ਼ ਕਰਕੇ। ਪਰ ਅਕਾਲੀ ਦਲ ਜਾਂ ਬਾਦਲਾਂ ਦੀ ਪਾਰਟੀ ਦਾ ਕੋਈ ਵੀ ਮਰ ਜਾਵੇ, ਜਿਵੇਂ ਤੋਤਾ ਸਿੰਘ ਮੁੱਖ ਮੰਤਰੀ, ਉਹਦੀ ਜਿਹੜੀ ਤਸਵੀਰ ਆ ਉੱਥੇ ਲਗਾ ਦਿੱਤੀ। ਪਰ ਕਿਉਂ ਨਹੀਂ shaheed ਭਾਈ ਗੁਰਦੇਵ ਸਿੰਘ ਜੀ ਦੇਬੂ ਵਰਗਿਆਂ ਦੀ ਜਿਹੜੀ ਤਸਵੀਰ ਆ ਉਹ ਲਾਈ ਜਾਂਦੀ? ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇੱਥੇ ਐਲਾਨ ਕਰਨਾ ਚਾਹੀਦਾ ਆ ਕਿ ਜੇਕਰ ਉਹ ਸੱਚਮੁੱਚ ਹੀ shaheed ਭਾਈ ਗੁਰਦੇਵ ਸਿੰਘ ਦੇਬੂ ਦੇ ਸੰਘਰਸ਼ ਦੇ ਸਾਥੀ ਆ ਤੇ ਉਹ ਐਲਾਨ ਕਰਨ ਕਿ ਇੰਨੀ ਤਰੀਕ ਨੂੰ shaheed ਭਾਈ ਗੁਰਦੇਵ ਸਿੰਘ ਜੀ ਦੇਬੂ ਦੀ ਜਿਹੜੀ ਤਸਵੀਰ ਆ ਉਹ ਉੱਥੇ ਲੱਗੇਗੀ। ਤਰੀਕ ਜ਼ਰੂਰ ਦੱਸ ਕੇ ਜਾਣ, ਕਿਉਂਕਿ ਐਲਾਨ ਵੀ ਕਰ ਦਿੰਦੇ ਹੋਏ ਆ। 2017 ਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਸੀ ਕਿ ਭਾਈ ਹਰਮਿੰਦਰ ਸਿੰਘ ਡੱਬਵਾਲੀ, ਜਿਹੜੇ ਸਿਰਸੇ ਵਾਲੇ ਦੇ ਵਿਰੁੱਧ ਜੂਝ ਕੇ shaheed ਹੋਏ ਸੀ, ਕਿ ਉਹਨਾਂ ਦੀ ਤਸਵੀਰ ਲਾਈ ਜਾਏਗੀ। ਤੇ ਅੱਜ ਤੁਸੀਂ ਦੇਖੋ 2024 ਆ ਗਿਆ ਤਾਂ ਇਹਨਾਂ ਦਾ ਜਿਹੜਾ ਵਾਅਦਾ ਆ ਉਹ ਪੂਰਾ ਨਹੀਂ ਹੋਇਆ। ਸੋ ਆਸ ਕਰਦੇ ਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ harjindersinghdhami ਉਹ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਆ ਉਹ ਨਿਭਾਉਣਗੇ। ਤੇ ਜਿੱਥੋਂ ਤੱਕ ਬਾਦਲ ਦਲ ਦੀ ਗੱਲ ਆ, ਇਹ ਹੁਣ ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਪੰਥ ਵਸੈ ਮੈਂ ਉਜੜਾਂ ਸਿਧਾਂਤ ਦਾ ਧਾਰਨੀ ਸੀ। ਇਹ ਤਾਂ ਕਹਿੰਦੇ ਆ ਕਿ ਸਾਡੀ ਕੁਰਸੀ, ਸਾਡੀ ਸਿਆਸਤ ਚਮਕਣੀ ਚਾਹੀਦੀ ਆ, ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ। ਇਹਨਾਂ ਨੇ ਅਕਾਲੀ ਦਲ ਨੂੰ 1996 ਦੇ ਵਿੱਚ ਪੰਜਾਬੀ ਦਲ ਬਣਾਇਆ, ਪੰਜਾਬੀ ਦਲ ਤੋਂ ਇਹ ਬਾਦਲ ਦਲ ਬਣ ਗਿਆ ਤੇ ਬਾਦਲ ਦਲ ਤੋਂ ਇਹ ਬੇਅਦਬੀ ਦਲ ਬਣ ਗਿਆ ਹੋਇਆ। ਉਹ ਭਾਈ ਗੁਰਦੀਪ ਸਿੰਘ ਜੀ ਖੁਣ ਖੁਣ ਉਹ ਮੇਰੇ ਤੋਂ ਕਲਪ ਰਹੇ ਆ ਕਿ ਛੇਤੀ ਛੇਤੀ ਫਤਿਹ ਬੁਲਾ ਦੇਣ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਭਾਈ ਸਾਹਿਬ, ਤੁਸੀਂ ਬਾਦਲ ਦਲ ਵਾਲੇ ਬੰਦਿਆਂ ਦੇ ਵਕੀਲ ਨਾ ਬਣਿਆ ਕਰੋ। ਜਿਹੜੀ ਗੱਲ ਕੌਮ ਨੇ ਰੱਖਣੀ ਹੁੰਦੀ ਨਾ, ਉਹਨਾਂ ਨੂੰ ਰੱਖਣ ਲੈਣ ਦਿਆ ਕਰੋ। ਅਸੀਂ ਬਹੁਤ ਤੁਹਾਡਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਦੇ ਉੱਤੇ ਦਬਾਅ ਬਣੇਗਾ ਤੇ ਇਹ ਤਸਵੀਰਾਂ ਤਾਂ ਲੱਗਣੀਆਂ। ਤੁਹਾਨੂੰ ਯਾਦ ਹੋਵੇਗਾ, ਜਦੋਂ ਕੌਮ ਨੇ ਕਿਹਾ ਸੀ ਨਾ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦੀ ਗੈਲਰੀ ਸਥਾਪਿਤ ਕੀਤੀ ਜਾਵੇ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਖਿਆ ਸੀ ਕਿ ਜਿਹੜੇ ਲੋਕ ਸ਼ਹੀਦੀ ਗੈਲਰੀ ਦੀ ਮੰਗ ਕਰਦੇ ਆ, ਉਹ ਕਾਂਗਰਸ ਦੇ ਏਜੰਟ ਆ। ਤੁਸੀਂ ਦੱਸੋ ਕਿ ਅਸੀਂ ਸਾਰੇ ਕਾਂਗਰਸ ਦੇ ਏਜੰਟ ਆ? ਉਹ ਭਰਾਵੋ, ਇਹ ਉਹੀ ਲੋਕ ਆ ਜਿਹੜਾ ਸੁਖਬੀਰ ਬਾਦਲ 2015 ਦੇ ਵਿੱਚ ਕਹਿੰਦਾ ਸੀ ਕਿ ਕਾਤਲ ਹਵਾਰਾ ਕਦੇ ਵੀ ਕੌਮ ਨੂੰ ਸੇਧ ਨਹੀਂ ਦੇ ਸਕਦਾ। ਬਾਕੀ ਜਿਹੜੀਆਂ ਗੱਲਾਂ ਸੁਣਾਉਣੀਆਂ ਹੋਣਗੀਆਂ, ਉਹ ਮੇਰੇ ਤੋਂ ਬਾਅਦ ਆ ਕੇ ਮੈਨੂੰ ਸੁਣਾ ਸਕਦੇ ਆ। ਮੈਂ ਇੱਥੇ ਹੀ ਸਮਾਗਮ ਦੇ ਵਿੱਚ ਬੈਠਾ ਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਵਾਰੀ ਆਪਾਂ ਕਰੀਦਾ, ਦੇਖੋ ਆ ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਸੀ ਜਾਂ ਭਾਈ ਦਿਲਾਵਰ ਸਿੰਘ ਸੀ, ਮੈਨੂੰ ਜਿਸ ਸਰੀਰ ਨੂੰ ਪਤਾ, ਉਹਨੂੰ ਜਿਸ ਸਰੀਰ ਨੇ ਮੈਨੂੰ ਟੈਲੀਫੋਨ ਕੀਤਾ ਸੀ। ਤੇ ਭਾਵੇਂ ਕਿਉਂਕਿ ਮੈਂ ਮੈਂਬਰ 28 ਸਾਲ ਦਾ ਚੱਲਿਆ, ਉਹਨਾਂ ਦੇ ਹੁਣ ਸੇਵਾਦਾਰ ਲਾਇਆ। ਹਰ ਇੱਕ ਕਾਮਤਾ ਦਾ, ਸੰਸਥਾ ਦਾ ਇੱਕ ਸਿਸਟਮ ਹੁੰਦਾ, ਉਸ ਸਿਸਟਮ ਦੇ ਵਿੱਚ ਹੀ ਲੰਘਣਾ ਪੈਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜੇ ਬਰਗਾੜੀ ਦੇ ਦੋ ਵਿਚਾਰੇ ਭਾਈ ਭਗਵਾਨ ਸਿੰਘ ਤੇ ਦੂਜੇ ਸੀ, ਮੈਂ ਉੱਥੇ ਗਿਆ, ਕਹਿੰਦੇ ਜੀ ਸਾਡੀਆਂ ਤਸਵੀਰਾਂ ਲਾਓ। ਮੈਂ ਕਿਹਾ ਕੋਈ ਦਿੱਕਤ ਨਹੀਂ, ਉਹ ਵੀ ਲੱਗੀਆਂ। ਕੋਈ ਨਹੀਂ, ਬਾਰੋ ਬਾਰੀ ਸਾਰੇ ਕੰਮ ਹੋਣੇ ਆ। ਜਿਹੜੀ ਹੁਣ ਸ਼ਹੀਦੀ ਗੈਲਰੀ ਦੀ ਗੱਲ ਕਰਦੇ ਆ, ਆ ਪਿੱਛੇ ਹੀ ਅਸੀਂ ਉਹਦਾ ਉਦਘਾਟਨ ਕੀਤਾ। ਉਹਦੇ ਫੈਸਲਾ ਕਰਦੇ ਸੀ, ਕਿਉਂਕਿ ਸਾਡੇ ਕੋਲ 740 ਕੁ ਦੀ ਲਿਸਟ ਸੀ ਜਿਹੜੇ ਬਲੂ ਸਟਾਰ ਦੌਰਾਨ ਅੰਦਰ ਸ਼ਹੀਦ ਹੋਏ, ਉਹਦੇ ਬਾਰੇ ਵੀ ਵਿਚਾਰ ਕਰ ਰਹੇ ਕਿ ਕਿਵੇਂ ਕਿਵੇਂ ਕੀ ਕੀ ਕਰਨਾ, ਕਿਉਂਕਿ ਸ਼ਹੀਦਾਂ ਦੀ ਲਿਸਟ ਬੜੀ ਲੰਬੀ ਆ। ਇਹ ਕੌਮ ਦਾ ਸਰਮਾਇਆ ਵੀ ਆ, ਪਰ ਆਪਾਂ ਤਸਵੀਰਾਂ ਤੱਕ ਸੀਮਤ ਨਹੀਂ ਰਹਿਣਾ। ਆਪਾਂ ਉਹਨਾਂ ਪਵਿੱਤਰ ਯਾਦਾਂ ਦੇ ਵਿੱਚ, ਜਿਹੜੀਆਂ ਯਾਦਾਂ ਪੂਰਨਿਆਂ ਦੇ ਵਿੱਚ ਉਹਨੇ ਸਾਨੂੰ ਪਾ ਕੇ ਦਿੱਤੀਆਂ, ਉਹਦੇ ਤੇ ਵੀ ਚੱਲਣ ਦਾ ਯਤਨ ਕਰੀਏ।